ਸੋ ਲਗਭਗ ਨਾਰਮਲ ਅਸੀਂ ਕਹਿ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਹੈ। ਪਰ ਜੇ ਨਾਈਟ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ 18.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ normal night time temperature 14.5 degree centigrade ਹੈ। ਸੋ ਇਹ ਲਗਭਗ 3.9 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ, ਕਿਉਂਕਿ ਹੁਣ ਵੀ ਇੱਕ WD system ਬਣਿਆ ਹੋਇਆ ਹੈ। ਸੋ ਉਹਦੇ ਕਰਕੇ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਜਿਹਦੇ ਕਰਕੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਵਾਧਾ ਦੇਖ ਰਹੇ ਹਾਂ। ਔਰ ਆਉਣ ਵਾਲੇ ਜਿਹੜੇ 3-4 ਦਿਨ ਨੇ, ਉਹਨਾਂ ਦੇ ਵਿੱਚ ਵੀ WD system ਦਾ ਜਿਹੜਾ ਇਫੈਕਟ ਸਾਨੂੰ ਦੇਖਣ ਨੂੰ ਮਿਲ ਸਕਦਾ। ਸੋ ਉਹਦੇ ਕਰਕੇ ਸਾਰੇ ਪੰਜਾਬ ਵਿੱਚ ਹੀ ਕਿਤੇ ਕਿਤੇ ਜਿਹੜੀ ਲਾਈਟ ਰੇਨ ਹੋ ਸਕਦੀ ਹੈ ਔਰ ਲਾਈਟਨਿੰਗ ਜਾਂ ਥੰਡਰ ਸ਼ਾਵਰਸ ਆ ਜਿਹੜੇ ਉਹ ਹੋ ਸਕਦੇ ਨੇ। ਫਾਰਮਰਸ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਕਿਉਂਕਿ ਕਿਤੇ ਕਿਤੇ ਲਾਈਟ ਰੇਨ ਜਾਂ ਕੁਝ ਤੇਜ਼ ਹਵਾਵਾਂ ਹੋ ਸਕਦੀਆਂ ਨੇ, ਥੰਡਰ ਸ਼ਾਵਰਸ, ਲਾਈਟਨਿੰਗ ਹੋ ਸਕਦੀ ਹੈ, ਸੋ ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ। ਜੇ ਉਹਨਾਂ ਦੀ ਕੋਈ ਹਾਰਵੈਸਟਡ ਪ੍ਰੋਡਿਊਸ ਆ, ਉਹਨੂੰ ਸੰਭਾਲ ਲੈਣਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ। ਔਰ ਜੇ ਕਿਸੇ ਫਸਲ ਨੂੰ ਉਹਨਾਂ ਨੇ ਪਾਣੀ ਵਗੈਰਾ ਲਾਉਣਾ, ਉਹਦਾ ਵੀ ਹਲੇ ਧਿਆਨ ਰੱਖਣਾ ਚਾਹੀਦਾ, ਕਿਉਂਕਿ ਲਾਈਟ ਰੇਨ ਵੀ ਹੋ ਸਕਦੀ ਹੈ, ਤੇਜ਼ ਹਵਾ ਵੀ ਹੋ ਸਕਦੀ ਹੈ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਫਾਰਮਰਸ ਨੂੰ ਧਿਆਨ ਰੱਖਣਾ ਚਾਹੀਦਾ।
ਸਾਡਾ ਅੱਜ ਦਾ ਸਵਾਲ ਹੈਗਾ ਵੇ ਕਿ ਜਿਹੜੀ ਗਰਮੀ ਹੈ ਉਹ ਆਪਣੇ ਸਮੇਂ ਦੇ ਅਕੋਰਡਿੰਗ ਆਈ ਹੈ ਜਾਂ ਸਮੇਂ ਤੋਂ ਪਹਿਲਾਂ ਆ ਗਈ ਹੈ? ਕਿਉਂਕਿ ਤੁਹਾਨੂੰ ਪਤਾ ਹੈ ਕਿ ਹਲੇ 31 ਮਾਰਚ ਆਉਣ ਨੂੰ ਵੀ ਸਮਾਂ ਹੈਗਾ ਔਰ ਅਪ੍ਰੈਲ ਦਾ ਮਹੀਨਾ ਚੜ੍ਹਨ ਨੂੰ ਵੀ ਸਮਾਂ ਹੈਗਾ ਵਾ, ਲੇਕਿਨ ਪੱਖੇ ਜਿਹੜੇ ਆ ਹੁਣੇ ਤੋਂ ਚੱਲਣੇ ਸ਼ੁਰੂ ਹੋ ਚੁੱਕੇ ਨੇ। ਅਗਰ ਇਹ ਗਰਮੀਆਂ ਸਮੇਂ ਤੋਂ ਪਹਿਲਾਂ ਆਈਆਂ ਤੇ ਇਹ ਖਤਰੇ ਦੀ ਘੰਟੀ ਵੀ ਹੈ, ਕਿਉਂਕਿ ਤੁਹਾਨੂੰ ਬਹੁਤ ਜ਼ਿਆਦਾ ਲੰਬਾ ਸਮਾਂ ਜਿਹੜਾ ਉਹਨੂੰ ਐਸੇ ਗਰਮੀ ਨਾਲ ਹੀ ਬਿਤਾਉਣਾ ਪਏਗਾ, ਕਿਉਂਕਿ ਸਰਦੀਆਂ ਤੇ ਆਪਣੇ ਸਮੇਂ ਤੇ ਹੀ ਫਿਰ ਆਉਣਗੀਆਂ। ਸੋ ਆਓ ਫਿਰ ਗੱਲ ਕਰਦੇ ਹਾਂ ਮੈਂ ਪਵਨੀਤ ਨਾਲ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
Thank you ਜੀ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਜ਼ਿਆਦਾਤਰ ਘਰਾਂ ਦੇ ਵਿੱਚ ਪੱਖੇ ਚੱਲਣੇ ਸ਼ੁਰੂ ਹੋ ਗਏ ਨੇ, ਕਿ ਗਰਮੀ ਆਪਣੇ ਸਮੇਂ ਤੇ ਹੀ ਆਈਆਂ ਨੇ ਜਾਂ ਸਮੇਂ ਤੋਂ ਪਹਿਲਾਂ ਆਈਆਂ ਨੇ?
ਜੀ, ਇਸ ਵਾਰੀ ਜੇ ਅਸੀਂ ਓਵਰਆਲ ਦੇਖੀਏ ਤਾਂ ਵੈਦਰ ਕੰਡੀਸ਼ਨਸ ਕਾਫੀ ਵੇਰੀਏਬਲ ਰਹੀਆਂ ਨੇ, ਕਿਉਂਕਿ ਮਾਰਚ ਦੇ ਮਹੀਨੇ ਵਿੱਚ WD system ਕਈ ਡਿਵੈਲਪ ਹੋਏ ਨੇ। ਸੋ ਉਹਦੇ ਕਰਕੇ ਕੁਝ ਦਿਨ ਸਾਨੂੰ ਲੱਗਦਾ ਸੀਗਾ ਕਿ ਇੰਟੈਂਸ ਹੀਟ ਸਟਾਰਟ ਹੋ ਗਈ, ਬਟ ਫਿਰ ਇੱਕ ਸਿਸਟਮ ਡਿਵੈਲਪ ਹੋ ਜਾਂਦਾ ਸੀ, ਉਹਦੇ ਨਾਲ ਥੋੜ੍ਹੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਜਾਂਦੀ ਸੀਗੀ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਕਾਫੀ ਬਣੀਆਂ ਰਹੀਆਂ ਨੇ। ਔਰ ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਜਿਵੇਂ ਅੱਜ ਦਾ ਜੋ ਮੈਕਸਿਮਮ ਟੈਂਪਰੇਚਰ 30 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਡੇ ਟਾਈਮ ਟੈਂਪਰੇਚਰ 29.4 ਡਿਗਰੀ ਸੈਂਟੀਗ੍ਰੇਡ ਹੈ। ਸੋ ਲਗਭਗ ਨਾਰਮਲ ਅਸੀਂ ਕਹਿ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਹੈ। ਪਰ ਜੇ ਨਾਈਟ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ 18.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ normal night time temperature 14.5 degree centigrade ਹੈ। ਸੋ ਇਹ ਲਗਭਗ 3.9 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ, ਕਿਉਂਕਿ ਹੁਣ ਵੀ ਇੱਕ WD system ਬਣਿਆ ਹੋਇਆ ਹੈ। ਸੋ ਉਹਦੇ ਕਰਕੇ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਜਿਹਦੇ ਕਰਕੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਵਾਧਾ ਦੇਖ ਰਹੇ ਹਾਂ। ਔਰ ਆਉਣ ਵਾਲੇ ਜਿਹੜੇ 3-4 ਦਿਨ ਨੇ, ਉਹਨਾਂ ਦੇ ਵਿੱਚ ਵੀ WD system ਦਾ ਜਿਹੜਾ ਇਫੈਕਟ ਸਾਨੂੰ ਦੇਖਣ ਨੂੰ ਮਿਲ ਸਕਦਾ। ਸੋ ਉਹਦੇ ਕਰਕੇ ਸਾਰੇ ਪੰਜਾਬ ਵਿੱਚ ਹੀ ਕਿਤੇ ਕਿਤੇ ਜਿਹੜੀ ਲਾਈਟ ਰੇਨ ਹੋ ਸਕਦੀ ਹੈ ਔਰ ਲਾਈਟਨਿੰਗ ਜਾਂ ਥੰਡਰ ਸ਼ਾਵਰਸ ਆ ਜਿਹੜੇ ਉਹ ਹੋ ਸਕਦੇ ਨੇ।
ਬਿਲਕੁਲ ਮੈਮ, ਮੈਂ ਤੁਹਾਡਾ ਇਸ ਗੱਲ ਨਾਲ ਕੁਝ ਚੀਜ਼ ਐਡ ਕਰਨ ਲੱਗਾ, ਕਿਉਂਕਿ ਜਿਸ ਤਰ੍ਹਾਂ ਕਿ ਤੁਸੀਂ ਵੀ ਦੇਖਿਆ ਹੋਣਾ, ਸਾਡੇ ਦਰਸ਼ਕਾਂ ਨੇ ਵੀ ਦੇਖਿਆ ਹੋਣਾ ਕਿ ਲਗਾਤਾਰ 2 ਦਿਨਾਂ ਤੋਂ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੀਆਂ ਲਗਾਤਾਰ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਕਿਤੇ ਕਿਤੇ ਬਾਰਿਸ਼ ਵੀ ਹੋ ਰਹੀ ਹੈ। ਸਵੇਰੇ ਉੱਠੋ ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਅਜੇ ਮੌਸਮ ਜਿਹੜਾ ਵਾ ਸਟਿਲ ਐਜ਼ it is ਅਜੇ ਲੰਬਾ ਖਿੱਚੇਗਾ ਇਸ ਤਰ੍ਹਾਂ ਹੀ?
ਜੀ, ਕਮਿੰਗ ਡੇਜ਼ ਦੇ ਵਿੱਚ ਹੈਵੀ ਰੇਨ ਦੀ ਤਾਂ ਪ੍ਰੈਡਿਕਸ਼ਨ ਨਹੀਂ ਹੈ, ਬਟ ਲਾਈਟ ਰੇਨ ਕਿਤੇ ਕਿਤੇ ਔਰ ਥੰਡਰ ਸ਼ਾਵਰਸ ਔਰ ਲਾਈਟਨਿੰਗ ਜਿਹੜੀ 3-4 ਦਿਨ ਨੂੰ ਜ਼ਰੂਰ ਹੋ ਸਕਦੀ ਹੈ, ਕਿਉਂਕਿ WD system ਜਿਹੜਾ ਇੱਕ ਬਣਿਆ ਹੋਇਆ, ਉਹਦਾ ਇਫੈਕਟ ਸਾਰੇ ਪੰਜਾਬ ਦੇ ਵਿੱਚ ਕਿਤੇ ਕਿਤੇ ਦੇਖਣ ਨੂੰ ਮਿਲ ਸਕਦਾ ਔਰ ਇਹਦੇ ਵਾਸਤੇ ਯੈਲੋ ਅਲਰਟ ਵੀ IMD ਵੱਲੋਂ ਆਉਣ ਵਾਲੇ 3-4 ਦਿਨਾਂ ਲਈ ਜਾਰੀ ਕੀਤਾ ਗਿਆ ਹੈ ਜੀ।
ਕੀਤਾ ਗਿਆ। ਸੋ ਮੈਮ, ਅਗਰ ਗੱਲ ਕਰੀਏ ਫਿਰ ਫਾਈਨਲੀ ਸਵਾਲ ਉਹੀ ਹੈ ਕਿ ਇਹਨੂੰ ਅਸੀਂ ਗਰਮੀ ਦੇ ਐਂਟਰੈਂਸ ਮੰਨ ਲਈਏ ਕਿ ਹਾਂਜੀ ਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ?
ਜੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਸ ਵਾਰੀ ਕਿਉਂਕਿ ਸਿਸਟਮ ਡਿਵੈਲਪ ਕਈ ਹੋਏ ਨੇ, ਤਾਂ ਕਰਕੇ ਵੇਰੀਏਬਲ ਕੰਡੀਸ਼ਨਸ ਕਾਫੀ ਨੇ। ਹੁਣ ਵੀ ਜਿਵੇਂ ਜਿਹੜਾ ਆਉਣ ਵਾਲੇ 3-4 ਦਿਨ WD system ਦਾ ਇਫੈਕਟ ਹੋਣਾ, ਸੋ ਉਹਦੇ ਕਰਕੇ ਲਾਈਟ ਰੇਨ ਵੀ ਹੋ ਸਕਦੀ ਹੈ ਔਰ ਕਈ ਵਾਰੀ, ਜੀ ਬਿਲਕੁਲ ਜੀ, ਵੇਰੀਏਸ਼ਨ ਟੈਂਪਰੇਚਰ ਦੇ ਵਿੱਚ ਵੀ ਡੇ ਔਰ ਨਾਈਟ ਦੇ ਵਿੱਚ ਫਿਰ ਕਈ ਵਾਰੀ ਅਸੀਂ ਰਿਕਾਰਡ ਕਰਦੇ ਹਾਂ।
ਤੇ ਤਾਪਮਾਨ ਫਿਰ ਆਟੋਮੈਟਿਕ ਨੀਚੇ ਜਾਏਗਾ।
ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨਸ ਹਲੇ 3-4 ਦਿਨ ਜਿਹੜੇ ਉਹ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਬਿਲਕੁਲ, ਅਗਰ ਕੰਡੀਸ਼ਨ ਇਸ ਤਰ੍ਹਾਂ ਹੀ ਘੱਟ ਵੱਧ ਤਾਪਮਾਨ ਦੀ ਵਧ ਰਹੀ ਕਿਤੇ ਇਹ ਮਤਲਬ ਗਰਮੀਆਂ ਨਾ ਕਹਿਣਾ ਇਹ ਬਹੁਤ ਜਲਦੀ ਹੋਏਗਾ, ਕਿਉਂਕਿ ਸਟਿਲ ਜਿਹੜਾ ਵਾ ਤੁਹਾਨੂੰ ਮੌਸਮ ਵੈਦਰ ਇੱਕ ਜਗ੍ਹਾ ਤੇ ਜਾਂ ਇੱਕ ਤਾਪਮਾਨ ਇੱਕ ਜਗ੍ਹਾ ਤੇ ਦੇਖਣ ਨੂੰ ਇਹ ਜਲਦੀ ਨਹੀਂ ਮਿਲੇਗਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ 3-4 ਦਿਨਾਂ 'ਚ, ਕਿਉਂਕਿ ਬਾਰਿਸ਼ ਹੋਏਗੀ ਤਾਂ ਆਟੋਮੈਟਿਕਲੀ ਤਾਪਮਾਨ ਨੀਚੇ ਜਾਏਗਾ ਔਰ ਠੰਡੀਆਂ ਹਵਾਵਾਂ ਦੇ ਨਾਲ ਫੀਲ ਗਰਮੀ ਘੱਟ ਹੀ ਫੀਲ ਹੋਏਗੀ।
ਜੀ ਬਿਲਕੁਲ ਜੀ, ਸੋ ਆਉਣ ਵਾਲੇ 3-4 ਦਿਨ ਜਿਹੜੇ ਹਲੇ ਇਸ ਤਰ੍ਹਾਂ ਦੀਆਂ ਹੀ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਔਰ ਫਾਰਮਰਸ ਲਈ ਕਿੱਦਾਂ ਦਾ ਹੈਗਾ ਵੈਦਰ?
ਫਾਰਮਰਸ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਕਿਉਂਕਿ ਕਿਤੇ ਕਿਤੇ ਲਾਈਟ ਰੇਨ ਜਾਂ ਕੁਝ ਤੇਜ਼ ਹਵਾਵਾਂ ਹੋ ਸਕਦੀਆਂ ਨੇ, ਥੰਡਰ ਸ਼ਾਵਰਸ, ਲਾਈਟਨਿੰਗ ਹੋ ਸਕਦੀ ਹੈ, ਸੋ ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ। ਜੇ ਉਹਨਾਂ ਦੀ ਕੋਈ ਹਾਰਵੈਸਟਡ ਪ੍ਰੋਡਿਊਸ ਆ, ਉਹਨੂੰ ਸੰਭਾਲ ਲੈਣਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ ਔਰ ਜੇ ਕਿਸੇ ਫਸਲ ਨੂੰ ਉਹਨਾਂ ਨੇ ਪਾਣੀ ਵਗੈਰਾ ਲਾਉਣਾ, ਉਹਦਾ ਵੀ ਹਲੇ ਧਿਆਨ ਰੱਖਣਾ ਚਾਹੀਦਾ, ਕਿਉਂਕਿ ਲਾਈਟ ਰੇਨ ਵੀ ਹੋ ਸਕਦੀ ਹੈ, ਤੇਜ਼ ਹਵਾ ਵੀ ਹੋ ਸਕਦੀ ਹੈ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਫਾਰਮਰਸ ਨੂੰ ਧਿਆਨ ਰੱਖਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਮੈਮ, thank you so much.
ਠੀਕ ਹੈ ਜੀ।
ਸੋ ਇਹ ਸੀਗੇ ਪਵਨੀਤ ਕੌਰ ਕਿੰਗਰਾ, ਜਿਹਨੇ ਸਾਫ਼ ਤੌਰ ਤੇ ਦੱਸਿਆ ਕਿ ਹਲੇ 3 ਤੋਂ 4 ਦਿਨ ਦੀ ਜਿਹੜਾ ਮੌਸਮ ਇੱਦਾਂ ਦਾ ਹੀ ਬਣਿਆ ਰਹੇਗਾ, ਕਿਤੇ ਕਿਤੇ ਤਾਂ ਬੂੰਦਾਬਾਂਦੀ ਹੋ ਸਕਦੀ ਹੈ, ਕਿਉਂਕਿ WD system ਕਿਤੇ ਨਾ ਕਿਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਅੱਗੇ ਆ ਰਿਹਾ, ਜਿਸ ਕਰਕੇ ਤੁਹਾਨੂੰ 2 ਦਿਨਾਂ ਤੋਂ ਲੱਗ ਵੀ ਰਿਹਾ ਹੋਣਾ ਕਿ ਥੋੜ੍ਹੀਆਂ ਠੰਡੀ ਹਵਾਵਾਂ Ludhiana ਸ਼ਹਿਰ ਦੇ ਵਿੱਚ ਚੱਲ ਰਹੀ ਹੈ, ਕਿਤੇ ਕਿਤੇ ਬੂੰਦਾਬਾਂਦੀ ਵੀ ਹੋ ਰਹੀ ਹੈ। ਸੋ ਆ ਫੀਲ ਜਿਹੜਾ ਇਹ 2 ਤੋਂ 3 ਦਿਨ ਹੋਰ ਜਿਹੜਾ ਇਸ ਤਰ੍ਹਾਂ ਹੀ ਤੁਹਾਨੂੰ ਮਿਲ ਸਕਦਾ। ਦੇਖਣ ਨੂੰ ਵੀ ਇਹ ਮੌਸਮ ਜਿਹੜਾ ਵਾ ਇਸ ਤਰ੍ਹਾਂ ਹੀ ਸਟਿਲ ਕਿਤੇ ਕਿਤੇ ਧੁੱਪ, ਕਿਤੇ ਕਿਤੇ ਨਾਰਮਲ ਵੈਦਰ ਔਰ ਕਿਤੇ ਕਿਤੇ ਬੂੰਦਾਬਾਂਦੀ ਜਿਹੜੀ ਤੁਹਾਨੂੰ ਸਾਫ਼ ਤੌਰ ਤੇ ਦੇਖਣ ਨੂੰ ਮਿਲ ਸਕਦੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਅਮਿਤ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।